ਸਤਿ ਸ਼੍ਰੀ ਅਕਾਲ, T B N ਦੇਖ ਰਹੇ ਦਰਸ਼ਕਾਂ ਦਾ ਮੈਂ ਪ੍ਰਦੀਪ ਅਰੋੜਾ ਹਾਰਦਿਕ ਸਵਾਗਤ ਕਰਦਾ ਹਾਂ। ਦੋਸਤੋ, tasveerpunjabdi programme ਦੇ ਵਿੱਚ ਅੱਜ ਤੁਹਾਡੀ ਮੁਲਾਕਾਤ ਬਬਲੂ ਆਰਟਿਸਟ ਜੀ ਨਾਲ ਕਰਵਾਉਣ ਜਾ ਰਿਹਾ। ਦੱਸ ਦਈਏ ਕਿ ਇਹਨਾਂ ਵੱਲੋਂ ਵੱਡੇ ਵੱਡੇ ਸਟੈਚੂ, ਵੱਡੀਆਂ ਵੱਡੀਆਂ ਮੂਰਤੀਆਂ ਤਿਆਰ ਕੀਤੀਆਂ ਜਾਂਦੀਆਂ ਹਨ, ਜੋ ਇਹਨਾਂ ਦੁਆਰਾ ਤਿਆਰ ਕਰਕੇ ਵਿਦੇਸ਼ਾਂ ਵਿੱਚ ਵੀ ਭੇਜੀਆਂ ਜਾਂਦੀਆਂ ਹਨ। ਸੋ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਵਾਗਤ ਹੈ ਜੀ T B N 'ਚ।
ਮੇਰਾ ਜਿਹੜਾ ਸਰ ਵਰਕ ਹੈ ਜਿਹੜਾ ਮੂਰਤੀਆਂ ਦਾ, ਇਹ ਮੇਰੇ ਕੋਲ ਗੋਡ ਗਿਫਟ ਹੈ ਜੀ। ਅਸੀਂ ਇਹਨਾਂ ਦੇ ਵੱਲੋਂ ਮਿੱਟੀ ਦੇ ਕਲੇ ਦੇ ਪੀਸ ਬਣਾਉਂਦੇ ਹਾਂ, ਜਿਵੇਂ ਪੰਜਾਬੀ ਕਲਚਰ 'ਤੇ ਕੰਮ ਕਰੀਦਾ, ਮਹਾਤਮਾ ਬੁੱਧ ਦੀਆਂ ਸਟੈਚੂ 'ਤੇ ਕਰੀਦਾ, ਮੰਦਰ ਦੀਆਂ ਮੂਰਤੀਆਂ ਦੇ ਸਟੈਚੂ ਦਾ ਕੰਮ ਕਰਦੇ ਹਾਂ ਆਪਾਂ। ਗੁਰਦੁਆਰਿਆਂ ਦੇ ਜਿਹੜੇ ਗੁੰਬਦ ਬਣਦੇ ਆ, ਉਹਨਾਂ ਦੇ ਵੀ ਅਸੀਂ ਫਾਈਬਰ ਦੇ ਗੁੰਬਦਾਂ 'ਤੇ ਕੰਮ ਕਰਦੇ ਹਾਂ ਜੀ। ਇਹਨਾਂ ਨੂੰ ਬਣਾਉਣ ਦੇ ਵਿੱਚ ਲ- ਕਾਫੀ ਲੰਬਾ ਪ੍ਰੋਸੈਸ ਹੈ ਜੀ। ਪਹਿਲਾਂ ਇਹਨੂੰ ਅਸੀਂ ਕਲੇਅ ਦਾ ਕੰਮ ਕਰਕੇ ਉਸ ਤੋਂ ਬਾਅਦ ਇਹਨਾਂ ਦੀਆਂ ਡਾਈਆਂ ਡਿਵੈਲਪ ਕੀਤੀਆਂ ਜਾਂਦੀਆਂ, ਉਹਨਾਂ ਦਾ ਇੱਕ ਨੈਗੇਟਿਵ ਬਣਦਾ, ਨੈਗੇਟਿਵ ਤੋਂ ਫਿਰ ਪੋਜ਼ੀਟਿਵ ਇੱਕ ਇਹਦੀ ਡਾਈ ਬਣਦੀ ਹੈ। ਉਹ ਡਾਈਆਂ ਦੇ ਨਾਲ ਫਿਰ ਇਹਨਾਂ ਦੇ ਪੀਸ ਤਿਆਰ ਹੁੰਦੇ ਆ। ਕਈ ਵਾਰੀ ਸਾਨੂੰ ਐਸੇ ਸਟੈਚੂਆਂ ਦਾ ਸਾਹਮਣਾ ਕਰਨਾ ਪੈਂਦਾ ਜਿਹੜੇ ਸਾਡੇ ਵਾਸਤੇ ਰੋਜ਼ ਨਵੇਂ ਹੁੰਦੇ ਆ। ਜਿਵੇਂ ਕੋਈ ਆਪਣਾ ਸਟੈਚੂ, ਆਪਣੀ ਕੋਈ ਸ਼ਕਲ ਦਾ ਸਟੈਚੂ ਬਣਾਉਣਾ ਚਾਹੁੰਦਾ, ਅਸੀਂ ਉਹਨੂੰ ਵੀ ਕ੍ਰੀਏਟ ਕਰਦੇ ਹਾਂ।
ਤਾਂ ਬਬਲੂ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇਹ ਗੋਡ ਗਿਫਟਡ ਹੈ, ਤੁਹਾਨੂੰ ਜਿਹੜੀ ਇਹ ਆਰਟ ਪਰਮਾਤਮਾ ਨੇ ਬਖਸ਼ੀ ਹੋਈ ਹੈ, ਤੇ ਸ਼ੁਰੂਆਤ ਕਦੋਂ ਹੁੰਦੀ ਹੈ?
ਇਹ ਸ਼ੁਰੂਆਤ ਸਰ ਮੈਨੂੰ ਇਸ ਕੰਮ 'ਚ ਆਇਆ ਨੀਅਰ ਅਬਾਊਟ ਸਤਾਈ ਸਾਲ ਹੋ ਚੁੱਕੇ ਆ।
ਹੁਣ ਤੁਹਾਡੀ ਉਮਰ ਕਿੰਨੀ ਹੈ?
ਮੇਰੀ ਇਸ ਵੇਲੇ ਪੰਜਾਹ ਹੋਏ।
ਅੱਛਾ ਜੀ।
ਸਤਾਈ ਸਾਲ ਪਹਿਲਾਂ ਐਕਚੁਅਲੀ ਮੈਨੂੰ ਇੱਕ ਪੈਸ਼ਨ ਸੀ ਮੇਰਾ, ਇੱਕ ਸਮਝ ਲਓ ਮੈਨੂੰ ਇੱਕ ਸ਼ੌਂਕ ਸੀ। ਮੈਂ ਪੰਜਾਬੀ ਕਲਚਰ ਦੇ ਉੱਤੇ ਕੰਮ ਕਰਦਾ ਸੀ। ਉਦੋਂ ਇੱਕ ਨਿਹੰਗ ਸਿੰਘ ਦਾ ਸਟੈਚੂ ਚਾਈਨਾ ਤੋਂ ਬਣ ਕੇ ਆਇਆ ਸੀ, ਉਹਨੂੰ ਵੇਖ ਕੇ ਇੰਸਪੀਰੇਸ਼ਨ ਹੋਈ ਮੈਨੂੰ ਫਿਰ, ਤੇ ਉਸ ਤੋਂ ਬਾਅਦ ਮੈਂ ਇਹਨੂੰ ਡਿਵੈਲਪ ਕੀਤਾ ਜਿਹਨੂੰ ਪੰਜਾਬੀ ਕਲਚਰ ਦੇ ਵਿੱਚ ਜੋ ਆਪਣਾ ਸੱਭਿਆਚਾਰ ਹੈ।
ਜਦੋਂ ਜਦੋਂ ਸਤਾਈ ਸਾਲ ਪਹਿਲਾਂ ਦੀ ਤੁਸੀਂ ਗੱਲ ਕਰ ਰਹੇ ਹੋ, ਉਦੋਂ ਕੀ ਕਰਦੇ ਸੀ ਤੁਸੀਂ? ਪੜ੍ਹਦੇ ਸੀ ਜਾਂ ਕੋਈ ਕੰਮ ਹੋਰ ਕਰਦੇ ਸੀ?
ਉਦੋਂ ਮੈਂ ਆਪਣੇ ਮੋਮੈਂਟੋ 'ਤੇ ਬਾਹਰੋਂ ਪਰਚੇਸਿੰਗ ਕਰਕੇ ਮੂਰਤੀਆਂ ਨੂੰ ਸੇਲ ਕਰਦਾ ਸੀ।
ਅੱਛਾ, ਪਹਿਲਾਂ ਤੁਸੀਂ ਬਾਹਰੋਂ ਮੂਰਤੀਆਂ ਖਰੀਦਦੇ ਸੀ, ਫਿਰ ਅੱਗੇ ਵੇਚਦੇ ਸੀ, ਔਰ ਉਸ ਤੋਂ ਬਾਅਦ ਵਿੱਚ ਤੁਸੀਂ ਆਪ ਤਿਆਰ ਕਰਨੀਆਂ ਸ਼ੁਰੂ ਕੀਤੀਆਂ।
ਹਾਂਜੀ ਸਰ, ਉਸ ਤੋਂ ਬਾਅਦ ਫਿਰ ਅਸੀਂ ਜਦੋਂ ਮੈਨੂਫੈਕਚਰਿੰਗ ਸ਼ੁਰੂ ਕੀਤੀ, ਉਹ ਤੁਹਾਨੂੰ
ਤੁਸੀਂ ਦੱਸ ਰਹੇ ਸੀ ਕਿ ਬਾਹਰੋਂ ਚਾਈਨਾ ਦੇ ਉੱਤੇ ਉਹ ਨਿਹੰਗ ਸਿੰਘ ਦਾ ਜਿਹੜਾ ਉਹ ਸਟੈਚੂ ਆਇਆ।
ਹਾਂਜੀ ਹਾਂਜੀ, ਉਹ ਚਾਈਨਾ ਤੋਂ ਇੱਕ ਨਿਹੰਗ ਸਿੰਘ ਦਾ ਸਟੈਚੂ ਆਇਆ, ਉਹ ਕਿਸੇ ਨੇ ਗਿਫਟ ਕੀਤਾ। ਉੱਥੋਂ ਵੇਖ ਕੇ ਫਿਰ ਅਸੀਂ ਉਹਨੂੰ ਇੱਕ ਡਿਵੈਲਪ ਕਰਨ ਕਿ ਮੇਰੇ ਮਾਇੰਡ 'ਚ ਆਇਆ ਕਿ ਉਹ ਇਹਨੂੰ ਪੂਰਾ ਡਿਵੈਲਪ ਕੀਤਾ ਜਾਵੇ, ਆਪਣਾ ਸੱਭਿਆਚਾਰ, ਪੰਜਾਬੀ ਸੱਭਿਆਚਾਰ ਜਿਹਨੂੰ ਲੋਕੀ ਭੁੱਲਦੇ ਜਾ ਰਹੇ ਆ। ਪਿੰਡਾਂ ਦੇ ਵਿੱਚ ਵੀ ਅੱਜ ਜਿਹੜੇ ਲੋਕੀ ਫੋਰਨ ਨੂੰ ਜਾ ਰਹੇ ਜਿਵੇਂ, ਤੇ ਪੁਰਾਣਾ ਸੱਭਿਆਚਾਰ ਡਿਵੈਲਪ ਨਹੀਂ ਹੋ ਰਿਹਾ। ਪੁਰਾਣੇ ਸੱਭਿਆਚਾਰ ਨੂੰ ਅਸੀਂ ਮੂਰਤੀਆਂ ਦੇ ਰੂਪ ਦੇ ਵਿੱਚ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਕਿ ਉਹ ਆਪਣਾ ਪਹਿਰਾਵਾ, ਆਪਣੇ ਜਿਹੜੇ ਸੰਦ ਆ ਉਸ ਟਾਈਮ ਦੇ ਉੱਤੇ ਜੋ ਅਸੀਂ ਵਰਤਦੇ ਸੀ, ਚਰਖਾ, ਚੱਕੀ, ਜੋ ਅਸੀਂ ਉੱਥੇ ਖੇਤੀਬਾੜੀ ਕਰਦੇ ਸੀ, ਉਹਨਾਂ ਨੂੰ ਸਾਰਿਆਂ ਨੂੰ ਉਹਦੇ ਸਾਹਮਣੇ ਲਿਆਂਦਾ ਜਾਵੇ।
ਤਾਂ ਬਬਲੂ ਜੀ, ਜਦੋਂ ਫਿਰ ਤੁਸੀਂ ਸ਼ੁਰੂਆਤ ਦੇ ਵਿੱਚ ਪਹਿਲਾ ਸਟੈਚੂ ਤਿਆਰ ਕਰਦੇ ਹੋ ਤਾਂ ਲੋਕਾਂ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਸੀ, ਔਰ ਇਹ ਤੁਹਾਨੂੰ ਕਿਸੇ ਨੇ ਆਰਡਰ ਦਿੱਤਾ ਜਾਂ ਤੁਸੀਂ ਆਪਣੇ ਦੇ ਖੁਦ ਲਈ ਦੇ ਤਿਆਰ ਕੀਤਾ ਸੀ?
ਸਰ, ਜਦੋਂ ਆਪਾਂ ਨੂੰ ਚਾਈਨਾ ਤੋਂ ਜਿਹੜਾ ਪਹਿਲਾਂ ਨਿਹੰਗ ਸਿੰਘ ਆਇਆ ਸੀ, ਅਸੀਂ ਉਹਦੀ ਫੋਟੋਗ੍ਰਾਫ ਨੂੰ ਅਪਲੋਡ ਕਰਕੇ ਜਿਵੇਂ ਆਪਣੇ ਕਸਟਮਰ ਨੂੰ, ਸਾਡੇ ਫੋਰਨ ਦੇ ਕਸਟਮਰ ਸੀ ਕਾਫੀ, ਜਿਨ੍ਹਾਂ ਤੱਕ ਸਾਡੇ ਮੋਮੈਂਟੋਸ ਵਗੈਰਾ ਜਾਂਦੇ ਸੀ, ਜਿਵੇਂ ਕੈਨੇਡਾ ਵਿੱਚ ਪਰੇਡਸ ਵਗੈਰਾ ਹੁੰਦੀਆਂ, ਵਿਸਾਖੀ ਆ ਗਈ, ਕੋਈ ਹੋਰ ਇਸ ਤਰ੍ਹਾਂ ਦੇ ਕਈ ਪ੍ਰੋਗਰਾਮ ਜਿਹੜੇ ਪੰਜਾਬੀ ਕਮਿਊਨਿਟੀ ਨਾਲ ਸੰਬੰਧਿਤ ਹੈ, ਉੱਥੇ ਅਸੀਂ ਫਿਰ ਸਭ ਤੋਂ ਪਹਿਲਾਂ ਨਿਹੰਗ ਸਿੰਘ ਦੀ ਇੱਕ ਡਾਈ ਬਣਾ ਕੇ ਆਪਣਾ ਕਲੇਅ ਦਾ ਪੀਸ ਬਣਾਇਆ, ਆਪਣਾ ਤਿਆਰ ਕੀਤਾ ਅਤੇ ਉੱਥੋਂ ਅਸੀਂ ਪਹਿਲਾ ਔਡਰ ਆਪਣੇ ਘਰੋਂ ਤਿਆਰ।
ਇਹਦੀ ਭਾਜੀ ਤੁਸੀਂ ਬਣਾਉਣ ਦੀ ਫਿਰ ਜਾਚ ਸਿੱਖੀ ਕਿਸੇ ਕੋਲੋਂ?
ਸਰ, ਇਹ ਨਹੀਂ, ਮੈਂ ਜਾਂਚ ਕਿਸੇ ਕੋਲ ਕੀਤੀ।
ਕਿਉਂਕਿ ਅੱਜ ਅੱਜ ਤਾਂ YouTube ਦਾ ਟ੍ਰੈਂਡ ਆ, ਹਨਾ, ਲੋਕ ਜਿਹੜੀ ਵੀ ਕੋਈ ਚੀਜ਼ ਤਿਆਰ ਕਰਨੀ ਹੁੰਦੀ ਆ ਤਾਂ ਉਹ YouTube ਦੇ ਉੱਤੇ ਸਿੱਖ ਲੈਂਦੇ ਆ। ਤਾਂ ਜਦੋਂ ਤੁਸੀਂ ਕੰਮ ਦੀ ਸ਼ੁਰੂਆਤ ਕਰਦੇ ਹੋ ਉਦੋਂ ਤਾਂ YouTube ਨਹੀਂ ਸੀ ਹੈਗੀ।
ਸਰ, ਉਦੋਂ ਤਾਂ ਮੋਬਾਈਲ ਵੀ ਨਹੀਂ ਸੀ ਹੈਗਾ। ਜਦੋਂ ਅਸੀਂ ਸ਼ੁਰੂਆਤ ਕੀਤੀ ਸੀ, ਉਹ ਇੱਕ ਬਸ ਮਾਇੰਡ 'ਚ ਹੈਗਾ ਸੀ ਕਿ ਕੰਮ ਕਰਨਾ, ਮਤਲਬ ਕਰਨਾ। ਆਪਣੀ ਮਿਹਨਤ ਨਾਲ ਉਹਨੂੰ ਆਪ ਤਿਆਰ ਕੀਤਾ ਸਾਂਚਾ, ਆਪੇ ਕਲੇਅ ਦਾ ਪੀਸ ਤਿਆਰ ਕਰਕੇ ਉਹਦੀ ਇੱਕ ਡਾਈ ਤਿਆਰ ਕੀਤੀ। ਬਾਕੀ ਕੁਛ ਪ੍ਰੋਬਲਮਸ ਆਈਆਂ, ਜਿਵੇਂ ਕੁਛ ਪਹਿਲਾ ਪੀਸ ਖਰਾਬ ਹੋਇਆ, ਮਗਰ ਕਰਦੇ ਕਰਦੇ ਆਪਾਂ ਬਿਲਕੁਲ ਆਪਣੇ ਲੈ ਲਿਆ।
ਕਿ ਕਿੰਨੀ ਕਿੰਨੀ ਕੁ ਵਾਰੀ ਜਿਹੜਾ ਜਦੋਂ ਤੁਸੀਂ ਤਿਆਰ ਕਰਦੇ ਸੀ ਖਰਾਬ ਹੁੰਦਾ ਸੀ, ਫਿਰ ਮਨ ਨੂੰ ਠੇਸ ਵੀ ਪਹੁੰਚਦੀ ਸੀ?
ਨਹੀਂ, ਮਨ ਨੂੰ ਜਦੋਂ ਕੰਮ ਕਰ ਹੀ ਲਿਆ ਤਾਂ ਮਨ ਨੂੰ ਠੇਸ ਪਹੁੰਚਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਇਹ ਤੁਹਾਨੂੰ ਦੱਸਿਆ, ਮੈਨੂੰ ਇੱਕ ਸ਼ੌਂਕ ਸੀ। ਉਸ ਤੋਂ ਬਾਅਦ ਜਦੋਂ ਇਹਨੂੰ ਤਿਆਰ ਕੀਤਾ, ਇਹ ਦੋ ਕੁ ਵਾਰੀ ਖਰਾਬ ਹੋਇਆ, ਤੀਸਰੀ ਵਾਰੀ ਇਹਨੂੰ ਅਸੀਂ ਡਿਵੈਲਪ ਕਰ ਲਿਆ ਸੀ। ਫਿਰ ਅਸੀਂ ਇਹਦਾ ਸਭ ਤੋਂ ਜਿਹੜੀ ਪਹਿਲੀ ਕੰਸਾਈਨਮੈਂਟ ਗਈ ਸੀ ਸਾਡੀ, ਅਮਰੀਕਾ ਗਈ ਸੀ, ਇੱਕ ਕੈਨੇਡਾ ਗਈ ਸੀ।
ਤਾਂ ਭਾਜੀ ਹੁਣ ਤੱਕ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਿੰਨੇ ਕੁ ਜਿਹੜੇ ਸਟੈਚੂ ਨੇ ਤੁਸੀਂ ਤਿਆਰ ਕਰ ਚੁੱਕੇ ਹੋ ਔਰ ਕਿਹੜੀਆਂ-ਕਿਹੜੀਆਂ ਜਗ੍ਹਾ ਤੇ ਭੇਜ ਚੁੱਕੇ ਹੋ?
ਸਰ, ਹੁਣ ਤੱਕ ਸਤਾਈ ਸਾਲਾਂ 'ਚ ਤਾਂ ਚਲੋ ਬਹੁਤ ਉਹਦੀ ਲਿਸਟ ਤਾਂ ਬਹੁਤ ਲੰਬੀ ਆ, ਮੈਂ ਸਾਰੇ 'ਤੇ ਨਹੀਂ ਬੋਲ ਸਕਦਾ। ਜਿਵੇਂ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਜਿੰਨਾ ਸਟੈਚੂ ਹੈ, ਜਿਵੇਂ ਸਾਡੇ ਫੋਰਨ ਜਿੰਨੇ ਪੰਜਾਬੀ ਕਮਿਊਨਿਟੀ ਹੈ, ਸਪੇਨ ਦੇ ਵਿੱਚ ਵੀ ਆਪਾਂ ਇੱਕ ਮੂਰਤੀ ਤਿਆਰ ਕੀਤੀ ਸੀ, ਉੱਥੋਂ ਦੀ ਚਰਚ ਦੀ ਮੂਰਤੀ ਸੀ। ਉਸ ਮੂਰਤੀ ਦਾ ਵੀ ਸਾਨੂੰ ਉੱਥੋਂ ਇਟਲੀ ਤੋਂ ਆਰਡਰ ਉਹਨਾਂ ਨੇ ਡਿਵੈਲਪ ਕੀਤਾ ਸੀ। ਉਸ ਤੋਂ ਬਾਅਦ ਅਸੀਂ ਪੰਜਾਬੀ ਕਲਚਰ ਨਾਲ ਸੰਬੰਧਿਤ ਜਿਵੇਂ ਭੰਗੜਾ ਸੈੱਟ ਹੋ ਗਏ, ਗਿੱਧਾ ਸੈੱਟ ਹੋ ਗਏ, ਚਰਖਾ ਕੱਤਦੇ, ਚਰਖੀ ਕੱਤਦੇ, ਇਸ ਤਰ੍ਹਾਂ ਦੇ ਕਾਫੀ ਸਟੈਚੂ ਅਸੀਂ ਪੰਜਾਬੀ ਕਮਿਊਨਿਟੀ ਜਿੱਥੇ ਜਿੱਥੇ ਬੈਠੀ ਹੈ ਫੋਰਨ 'ਚ, ਉੱਥੇ ਕਾਫੀ ਭੇਜੇ ਆਪਾਂ।
ਫੋਰਨ ਦੀ ਤੁਸੀਂ ਗੱਲ ਕਰ ਰਹੇ ਹੋ ਤੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਕਿੱਥੇ-ਕਿੱਥੇ ਜਿਹੜੇ ਤੁਹਾਡੇ ਸਟੈਚੂ ਲੱਗੇ ਹੋਏ ਆ?
ਪੰਜਾਬ ਦੇ ਵਿੱਚ ਸਾਡੇ ਸਟੈਚੂ ਸਰ, ਸਭ ਤੋਂ ਪਹਿਲਾਂ ਅੰਮ੍ਰਿਤਸਰ ਗੋਬਿੰਦਗੜ੍ਹ ਕਿਲ੍ਹਾ, ਜਿੱਥੇ ਸਾਰਾ ਅਸੀਂ ਕੰਮ ਕੀਤਾ, ਉੱਥੇ ਅਸੀਂ ਸਿਲੀਕੋਨ ਦੇ ਸਟੈਚੂਸ, ਆਰ ਸੀ ਸੀ ਦੇ ਸਟੈਚੂ, ਜੀ ਆਰ ਸੀ ਦੇ, ਐਫ ਆਰ ਪੀ ਦੇ ਸਟੈਚੂ ਡਿਵੈਲਪ ਕੀਤੇ। ਉਸ ਤੋਂ ਬਾਅਦ ਅਸੀਂ ਹਵੇਲੀ ਜੈਨ ਸਾਹਿਬ ਜੀ ਦੀ ਜਿਹੜੀ ਜਲੰਧਰ 'ਚ ਬਣੀ, ਉੱਥੇ ਸਾਡੀ ਟੀਮ ਵਰਕ ਕੰਮ ਹੋਇਆ ਸੀ। ਉੱਥੇ ਵੀ ਅਸੀਂ ਸਾਰੀ ਪੰਜਾਬੀ ਸੱਭਿਆਚਾਰ ਦੇ ਜਿੰਨੇ ਸਟੈਚੂ ਸੀ ਉੱਥੇ ਡਿਵੈਲਪ ਕੀਤੇ। ਉਹਨਾਂ ਨੇ ਸਾਨੂੰ ਪੈਟਰਨ ਦੇਈ ਗਏ, ਅਸੀਂ ਉਹਨਾਂ ਨੂੰ ਵੇਖ ਕੇ ਉਹਨਾਂ ਦੇ ਪਹਿਲੋਂ ਕਲੇਅ ਦਾ ਕੰਮ ਕੀਤਾ। ਕਲੇਅ ਦੇ ਕੰਮ ਕਰਨ ਤੋਂ ਬਾਅਦ ਉਹਨਾਂ ਨੂੰ ਉੱਥੇ ਸਟੈਬਲਿਸ਼ ਕੀਤਾ।
ਅੰਮ੍ਰਿਤਸਰ ਦੇ ਵਿੱਚ ਸਾਡਾ ਪਿੰਡ ਬੜੇ ਟੂਰਿਸਟ ਆਉਂਦੇ ਨੇ ਇੱਥੇ, ਤਾਂ ਉੱਥੇ ਵੀ ਮੈਂ ਦੇਖਿਆ ਕਿ ਕਾਫੀ ਕੁਝ ਬਣਿਆ ਹੋਇਆ, ਉੱਥੇ ਵੀ ਕੁਝ ਕੀਤਾ ਗਿਆ ਤੁਹਾਡੇ ਦੁਆਰਾ?
ਸਾਡਾ ਪਿੰਡ ਸਰ ਗੰਭੀਰ ਸਰ ਕੋ ਹੈ। ਉਹਨਾਂ ਨੇ ਜਿਸ ਦਿਨ ਉਹਨਾਂ ਨੇ ਮੈਨੂੰ ਆਰਡਰ ਪਲੇਸ ਕੀਤਾ ਸੀ, ਉਦੋਂ ਮੇਰੇ ਕੋਲ ਕ- ਇੱਧਰ ਜਲੰਧਰ ਹਵੇਲੀ ਦਾ ਕੰਮ ਚੱਲ ਰਿਹਾ ਸੀ ਅਤੇ ਅੰਮ੍ਰਿਤਸਰ ਹਵੇਲੀ ਜੰਡਿਆਲਾ ਖੁੱਲ੍ਹੀ ਸੀ, ਉਹਦਾ ਵੀ ਕੰਮ ਚੱਲ ਰਿਹਾ ਸੀ। ਫਿਰ ਉਹਨਾਂ ਨੇ ਉਹ ਟੀਮ ਕਲਕੱਤੇ ਤੋਂ ਬੁਲਾ ਕੇ ਸਾਰੀ ਪੰਜਾਬੀ ਸੱਭਿਆਚਾਰ ਦਾ ਕੰਮ ਕਰਵਾਇਆ ਗਿਆ ਸੀ।
ਉਸ ਵੇਲੇ ਕੋਲ ਟਾਈਮ ਨਹੀਂ ਸੀ।
ਅੱਛਾ ਭਾਜੀ, ਜਿਹੜੀ ਹਵੇਲੀ ਦੀ ਤੁਸੀਂ ਗੱਲ ਕਰ ਰਹੇ ਹੋ, ਜਿਹੜੀ ਜਲੰਧਰ ਵੀ ਬਣੀ ਹੋਈ ਹੈ, ਬਾਅਦ ਵਿੱਚ ਜੰਡਿਆਲੇ ਵੀ ਬਣੀ ਹੋਈ ਹੈ, ਅੱਛਾ, ਉਸ ਹਵੇਲੀ ਦੇ ਵਿੱਚ ਜੋ ਵੀ ਕੁਝ ਤਿਆਰ ਕੀਤਾ ਗਿਆ, ਤੁਸੀਂ ਤਿਆਰ ਕੀਤਾ ਹੈ?
ਸਰ, ਜਲੰਧਰ ਹਵੇਲੀ, ਜੰਡਿਆਲਾ ਹਵੇਲੀ, ਕਰਨਾਲ ਹਵੇਲੀ, ਇਹ ਹਾਂਜੀ ਹਾਂਜੀ, ਇਹ ਸਾਰੀਆਂ ਹਵੇਲੀਆਂ ਜੈਨ ਸਾਹਿਬ ਜੀ ਦੀਆਂ।
ਅੱਛਾ, ਕਰਨਾਲ ਵੀ ਤੁਸੀਂ ਤਿਆਰ ਕਰਕੇ ਆਏ ਹੋ।
ਇਹਨਾਂ ਨੇ ਇਹਨਾਂ ਦੀ ਇਹ ਸਾਡੀ ਇੱਕ ਟੀਮ ਸੀ, ਇਹ ਟੀਮ ਵਰਕ ਸਾਰਾ ਕੰਮ ਹੋਇਆ। ਉੱਥੇ ਸਾਰੀ ਟੀਮ ਨੇ ਮਿਲ ਕੇ ਸਾਰਾ ਸੱਭਿਆਚਾਰ ਦਾ ਕ- ਜਿੰਨਾ ਵੀ ਕੰਮ ਉੱਥੇ ਐਸਟੈਬਲਿਸ਼ ਕੀਤਾ ਸੀ।
ਤਾਂ ਭਾਜੀ, ਕਿੰਨਾ ਕੁ ਸਮਾਂ ਲੱਗ ਜਾਂਦਾ ਜਦੋਂ ਤੁਹਾਨੂੰ ਕੋਈ ਇੱਕ ਆਰਡਰ ਦਿੰਦਾ, ਇੱਕ ਸਟੈਚੂ ਤਿਆਰ ਕਰਨਾ ਹੋਵੇ, ਮੰਨ ਲਓ ਪੰਜ ਛੇ ਫੁੱਟ ਜਾਂ ਅੱਠ ਫੁੱਟ ਦਾ ਜਾਂ ਚਾਰ ਫੁੱਟ ਦਾ ਸਟੈਚੂ ਤਿਆਰ ਕਰਦੇ ਹੋ, ਕਿੰਨਾ ਸਮਾਂ ਲੱਗਦਾ ਹੈ?
ਸਰ, ਜਦੋਂ ਜੇ ਤੇ ਕਰੈਕਟਰ ਵਾਲਾ ਪੀਸ ਹੁੰਦਾ, ਉਸ ਕਰੈਕਟਰ ਨੂੰ ਕੱਢਣ ਉੱਤੇ ਨੀਅਰ ਅਬਾਊਟ ਟਵੰਟੀ ਡੇਜ਼ ਲੱਗ ਜਾਂਦੇ ਆ। ਪਹਿਲਾਂ ਅਸੀਂ ਕਲੇ ਦੇ ਵਿੱਚ ਉਹਦਾ ਬਾਕੀ ਕਰੈਕਟਰ ਕੱਢਣਾ ਹੁੰਦਾ। ਜਦੋਂ ਤੱਕ ਅਸੀਂ ਪਾਰਟੀ ਨੂੰ ਉਹਦੀ ਫੋਟੋ ਭੇਜਦੇ ਰਹਿੰਦੇ ਹਾਂ, ਕਰੈਕਟਰ ਜਿੰਨਾ ਚਿਰ ਓਕੇ ਨਹੀਂ ਹੁੰਦਾ। ਜਦੋਂ ਕਰੈਕਟਰ ਓਕੇ ਹੋ ਜਾਂਦਾ, ਫਿਰ ਇਹਦਾ ਦਸ ਦਿਨ ਦਾ ਪ੍ਰੋਸੈਸ ਰਹਿ ਜਾਂਦਾ। ਇਹਦਾ ਇੱਕ ਨੈਗੇਟਿਵ ਤੇ ਪੋਜ਼ੀਟਿਵ ਡਾਈਜ਼ ਬਣਦੀਆਂ, ਜਿਹਨੂੰ ਅਸੀਂ ਫਾਈਬਰ ਗਲਾਸ ਕਹਿੰਦੇ ਆ, ਐਫ ਆਰ ਪੀ। ਉਹ ਡਾਈਜ਼ ਤੋਂ ਬਾਅਦ, ਇਹਦੇ ਤੋਂ ਬਾਅਦ ਪੀਸ ਨਿਕਲਦਾ। ਉਹ ਪੀਸ ਅਸੀਂ ਫਾਈਨਲ ਰੂਪ ਦੇ ਵਿੱਚ ਉਹਨੂੰ ਅਸੀਂ ਸਟੈਬਲਿਸ਼ ਕਰਦੇ ਹਾਂ।
ਹੂੰ। ਤਾਂ ਭਾਜੀ, ਜਿਹੜਾ ਤੁਸੀਂ ਬਾਅਦ ਵਿੱਚ ਪੇਂਟ ਵਗੈਰਾ ਕਰਦੇ ਹੋ ਤੇ ਪੇਂਟ ਕਿਹੜਾ ਯੂਜ਼ ਹੁੰਦਾ?
ਸਰ, ਇਹਦਾ ਜਿਹੜਾ ਸੇਮ ਪ੍ਰੋਸੈਸ ਹੈ, ਜਿਵੇਂ ਵਾਲ ਦੀਵਾਰਾਂ ਦੇ ਉੱਤੇ ਵਰਕ ਹੁੰਦਾ, ਸੇਮ ਪ੍ਰੋਸੈਸ ਹੈ। ਇਹਨਾਂ ਦੀਆਂ ਰਗੜਾਈਆਂ ਮੰਜਾਈਆਂ, ਜਿਵੇਂ ਕਾਰ ਦੇ ਉੱਤੇ ਡੈਂਟਿੰਗ ਪੇਂਟਿੰਗ ਹੁੰਦੀ ਹੈ, ਸੇਮ ਪ੍ਰੋਸੈਸ ਹੈ। ਇਹਦੇ ਉੱਤੇ ਪੀਯੂ ਪੇਂਟ ਹੋ ਗਏ, ਡੀਕੋ ਪੇਂਟ ਹੋ ਗਏ, ਇਹ ਸਾਰੇ ਸਪਰੇਅ ਪੇਂਟ ਯੂਜ਼ ਕੀਤੇ ਜਾਂਦੇ ਆ।
ਤਾਂ ਭਾਜੀ, ਅ, ਤੁਸੀਂ ਤਾਂ ਜਿਹੜਾ ਕਿਸੇ ਕੋਲੋਂ ਕੋਈ ਕੰਮ ਨਹੀਂ ਸਿੱਖਿਆ ਹਨਾ, ਤੁਸੀਂ ਦੱਸਦੇ ਸੀ ਕਿ ਇਹ ਗੋਡ ਗਿਫਟ ਹੀ ਹੈ। ਤਾਂ ਜਿਹੜੇ ਤੁਸੀਂ ਹੁਣ ਅੱਗੇ ਕਾਰੀਗਰ ਰੱਖਦੇ ਹੋ, ਫਿਰ ਇਹਨਾਂ ਨੂੰ ਤੁਸੀਂ ਸਿਖਾਉਂਦੇ ਹੋ?
ਨਹੀਂ ਸਰ, ਇਹ ਜਿਹੜੇ ਇੱਕ ਦੋ ਕਾਰੀਗਰਾਂ ਨੂੰ ਤਾਂ ਅਸੀਂ ਸਿਖਾਉਂਦੇ ਜ਼ਰੂਰ ਹੈ। ਬਾਕੀ ਇਹ ਜਿੰਨਾ ਵੀ ਵਰਕ ਹੈ, ਇਹਨਾਂ ਦੀ ਇੱਕ ਡਿਗਰੀ ਹੈ ਜੀ, ਜਿਹੜੀ Chandigarh art college, Delhi art college, Calcutta art college, ਇੱਥੇ ਬੱਚੇ ਮਾਸਟਰ ਕਰਦੇ ਉੱਥੇ। ਪਰ ਉਹਨਾਂ ਨੂੰ ਐਕਚੁਅਲੀ ਕੀ ਹੁੰਦਾ ਕਿ ਗਰਾਊਂਡ ਲੈਵਲ 'ਤੇ ਆ ਕੇ ਉਹਨਾਂ ਨੂੰ ਮਾਰਕੀਟ ਬਿਜ਼ਨਸ ਬਾਰੇ ਨਹੀਂ ਪਤਾ ਹੁੰਦਾ।
ਮਤਲਬ ਚਾਹੇ ਐਮ ਬੀ ਬੀ ਐਸ ਕਰ ਲਓ, ਚਾਹੇ ਲਾਅ ਕਰ ਲਓ, ਜਿੰਨੀ ਦੇਰ ਤੱਕ ਤੁਹਾਡੇ ਕੋਲ ਪ੍ਰੈਕਟਿਸ ਨਹੀਂ ਹੈਗੀ, ਉਨੀ ਦੇਰ ਤੱਕ ਤੁਸੀਂ ਸਕਸੈਸਫੁਲ ਨਹੀਂ ਹੋ ਸਕਦੇ।
ਬਿਲਕੁਲ ਜੀ, ਜਿੰਨਾ ਚਿਰ ਦੇਖੋ ਵਰਕਿੰਗ ਨਹੀਂ ਆਉਂਦੀ ਜਾਂ ਅਸੀਂ ਪ੍ਰੈਕਟੀਕਲ ਕੰਮ ਨਹੀਂ ਕਰਦੇ, ਕੋਈ ਵੀ ਕੰਮ ਸਰ ਟਾਈਮ ਲੱਗ ਟਾਈਮ ਮੰਗਦਾ।
ਸੇਮ ਹੀ ਤੁਹਾਡਾ ਹੈ।
ਜਿਸ ਟਾਈ ਜਿਸ ਵਰਕ ਨੂੰ ਅਸੀਂ ਟਾਈਮ ਦਿੰਦੇ ਹਾਂ, ਉਹੀ ਵਰਕ ਸਕਸੈਸਫੁਲ ਹੁੰਦਾ। ਡਿਗਰੀ ਦੇ ਨਾਲ ਕੰਮ ਨਹੀਂ ਕੀਤਾ ਜਾ ਸਕਦਾ, ਡਿਗਰੀ ਵਾਲਿਆਂ ਕੋਲ ਕੰਮ ਕਰਵਾਇਆ ਜਾ ਸਕਦਾ।
ਤਾਂ ਸਰ, ਜਿਹੜੇ ਫਿਰ ਡਿਗਰੀ ਵਾਲੇ ਸਟੂਡੈਂਟਸ ਤੁਹਾਡੇ ਕੋਲ ਆਉਂਦੇ ਨੇ, ਤੋ ਕਿੰਨਾ ਕੁ ਸਮਾਂ ਫਿਰ ਦੁਬਾਰਾ ਤੋਂ ਉਹਨਾਂ ਨੂੰ ਦੇਣਾ ਪੈਂਦਾ ਇਸ ਕੰਮ ਲਈ?
ਸਰ, ਉਹਨਾਂ ਨੂੰ ਮਤਲਬ ਕਿ ਹਰ ਤੁਹਾਨੂੰ ਦੱਸਿਆ, ਇੱਕ ਨਵਾਂ ਚੈਲੰਜ ਰੋਜ਼ ਇੱਕ ਆਉਂਦਾ, ਕਿਉਂਕਿ ਹਰ ਇੱਕ ਨੇ ਕਹਿਣਾ ਕਿ ਮੇਰਾ ਮਤਲਬ ਕਿ ਇੱਕ ਆਪਣੀ ਨਈ ਫੋਟੋ ਲੈ ਕੇ ਸਟੈਬਲਿਸ਼ ਕਰਦੇ, ਮੇਰਾ ਇਹ ਸਟੈਚੂ ਬਣਾ ਦਿਓ। ਉਹਨਾਂ ਨੂੰ ਮਤਲਬ ਕਿ ਉਸ ਸਕਲਪਚਰ 'ਤੇ ਖੜ੍ਹਾ ਕਰ ਦਿੰਦੇ ਆ। ਜਦੋਂ ਫਾਈਨਲ ਸਟੇਜ ਆਉਂਦੀ ਆ, ਉਹਦੇ 'ਚ ਸਾਨੂੰ ਆਪ ਨਾਲ ਵਰਕ ਕਰਨਾ ਪੈਂਦਾ।
ਹੂੰ
ਉਹ 'ਚ ਪ੍ਰੈਕਟੀਕਲ ਪੂਰੇ ਨਹੀਂ ਹੁੰਦੇ। ਡਿਗਰੀ ਜ਼ਰੂਰ ਹੁੰਦੀ ਹੈ, ਪਰ ਪ੍ਰੈਕਟੀਕਲ ਦੇਖੋ ਹੱਥ ਨਾਲ ਕਰਕੇ ਹੀ ਹੋਣਾ।
ਹੂੰ ਤਾਂ ਭਾਜੀ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀ ਕਿ ਜੇਕਰ ਕਿਸੇ ਨੇ ਆਪਣਾ ਸਟੈਚੂ ਤਿਆਰ ਕਰਵਾਉਣਾ ਹੋਵੇ, ਤੁਸੀਂ ਉਹ ਵੀ ਕਰ ਦਿੰਦੇ ਹੋ, ਤਾਂ ਉਹਦਾ ਕੀ ਪ੍ਰੋਸੀਜਰ ਹੈਗਾ?
ਸਰ, ਉਹਨਾਂ ਦੇ ਮਤਲਬ ਕਿ ਚਾਰੋਂ ਤਰਫ ਦੀ ਫੋਟੋਗ੍ਰਾਫ ਸਾਨੂੰ ਚਾਹੀਦੀ ਹੁੰਦੀ ਆ। ਉਹਨਾਂ ਦਾ ਮਤਲਬ ਕਿ ਉਹਨਾਂ ਦੀ ਸਕੈਨਿੰਗ ਹੁੰਦੀ ਆ, ਜਿਵੇਂ ਉਹਨਾਂ ਦੇ ਜਿੰਨਾ ਕੱਦ ਹੈ ਸਾਰਾ ਉੱਥੇ ਮੇਨਟੇਨ ਇੱਕ ਹਿਸਟਰੀ ਉਹਨਾਂ ਦਾ, ਫਿਰ ਇੱਕ ਨਾ ਸਕਲਟਨ ਬਣਦਾ। ਪਹਿਲਾਂ ਤਾਂ ਇਹ ਉਹਨੂੰ ਕੰਪਿਊਟਰ ਦੇ ਵਿੱਚ ਉਹਦਾ ਗ੍ਰਾਫੀਕਲ ਕੰਮ ਹੁੰਦਾ, ਗ੍ਰਾਫੀਕਲ ਦੇ ਵਿੱਚ ਉਹਦਾ ਬੋਡੀ ਸਟਰਕਚਰ ਤਿਆਰ ਕੀਤਾ ਜਾਂਦਾ। ਉਹਨੂੰ ਦੇਖ ਕੇ ਫਿਰ ਉਹਦੀ ਮੈਜ਼ਰਮੈਂਟ ਤੋਂ ਬਾਅਦ ਅਸੀਂ ਮਿੱਟੀ ਕਲੇ ਦਾ ਪੀਸ ਕੰਮ ਕਰਦੇ ਹਾਂ। ਕਲੇ ਤੋਂ ਬਾਅਦ ਉਹਦਾ ਕੰਮ ਜਿਹੜਾ ਅਗਲਾ ਪ੍ਰੋਸੈਸ ਹੈ ਸਾਰਾ ਫਾਈਬਰ ਦਾ ਹੁੰਦਾ ਜੀ। ਫਾਈਬਰ ਦੇ ਵਿੱਚ ਉਹਦੀਆਂ ਡਾਈਆਂ ਪਾ ਕੇ ਫਿਰ ਉਹਦਾ ਪੀਸ ਨਿਕਲੇਗਾ ਜੀ।
ਤਾਂ ਭਾਜੀ, ਜੇਕਰ ਕਿਸੇ ਨੇ ਆਪਣਾ ਸਟੈਚੂ ਤਿਆਰ ਕਰਵਾਉਣਾ ਹੋਵੇ ਤਾਂ ਕਿੰਨਾ ਸਮਾਂ ਲੱਗ ਜਾਂਦਾ?
ਉਹਨੂੰ ਸਰ ਵੀਹ ਡੇਜ਼ ਤੋਂ ਤੀਹ ਡੇਜ਼ ਲੱਗਦੇ ਆ, ਕਿਉਂਕਿ ਉਹਦਾ ਇੱਕ ਕਰੈਕਟਰ ਹੈ। ਕਿਉਂਕਿ ਫੇਸ ਦੇ ਉੱਤੇ ਜਦੋਂ ਅਸੀਂ ਕੰਮ ਆ ਕੇ ਕਰਦੇ ਨਾ, ਬਾਕੀ ਬੋਡੀ ਦਾ ਕੰਮ ਜਿਹੜਾ ਉਹ ਨਾਰਮਲੀ ਹੋ ਜਾਂਦਾ। ਮੇਨ ਵਰਕਿੰਗ ਹੁੰਦੀ ਹੈ ਜਿਹੜਾ ਅਸੀਂ ਫੇਸ, ਉਹਨਾਂ ਦੇ ਸਿਰ ਦੇ ਵਾਲ, ਉਹਨਾਂ ਦੀ ਆਈਸ, ਉਹਦੇ ਉੱਤੇ ਟਾਈਮ ਲੱਗਦਾ, ਉਹ 'ਤੇ ਨੀਅਰ ਅਬਾਊਟ।
ਮਤਲਬ ਭਾਜੀ, ਹਰ ਇੱਕ ਚੀਜ਼ ਤੇ ਧਿਆਨ ਦਿੰਦੇ ਹੋ, ਚੀਕਸ ਤੇ, ਲਿਪਸ ਤੇ, ਨੋਜ਼ ਤੇ, ਫੋਰਹੈਡ ਤੇ, ਹਨਾ, ਚਿਨ ਤੇ, ਹਰ ਇੱਕ ਚੀਜ਼ ਦੇ ਤੇ ਧਿਆਨ ਦਿੰਦੇ ਹੋ ਫਿਰ ਤੁਸੀਂ?
ਬਿਲਕੁਲ ਜੀ, ਉਹਨਾਂ ਦੇ ਦ- ਬਹੁਤ ਬਰੀਕੀਆਂ ਦਾ ਕੰਮ ਹੁੰਦਾ ਜੀ ਇਹ। ਦੇਖੋ, ਉਹਨਾਂ ਦੀ ਆਈਜ਼ ਦੇ ਪਲਕਾਂ ਕਿੰਨੀਆਂ, ਬਾਕੀ ਸਾਈਜ਼ ਦੇ ਮੁਤਾਬਿਕ ਉਹਨਾਂ ਦਾ ਸਰੀਰ ਗਿੱਠਵਾਂ ਵਾ, ਕਿਸ ਤਰ੍ਹਾਂ ਦਾ ਵਾ, ਉਹ ਪੂਰਾ ਪ੍ਰੋਪਰ ਉਹਨੂੰ ਸਕੈਨ ਕਰਕੇ ਗ੍ਰਾਫੀਕਲ ਕੰਮ ਕੀਤਾ ਜਾਂਦਾ। ਉਸ ਤੋਂ ਬਗੈਰ ਉਹਦਾ ਸਟੈਚੂ ਕਵਰ ਨਹੀਂ ਹੋ ਪਾਉਂਦਾ।
ਤਾਂ ਭਾਜੀ, ਕੰਪਲੈਕਸ਼ਨ ਵੀ ਦੇਖਦੇ ਹੋ ਕਿ ਇਹ ਗੋਰਾ ਆ ਜਾਂ ਕਾਲਾ ਜਾਂ ਸਾਂਵਲਾ ਆ, ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋ ਤੁਸੀਂ ਕੰਮ ਕਰਦੇ ਹੋ?
ਸਰ, ਜਿੰਨਾ ਵੀ ਬਾਡੀ ਸਟਰਕਚਰਸ ਹੁੰਦਾ, ਉਹਨੂੰ ਅਸੀਂ ਸਾਰਾ ਹੀ ਧਿਆਨ 'ਚ ਲਿਆ ਜਾਂਦਾ। ਉਹਦਾ ਨਿੱਕਾ ਨਿੱਕਾ ਪੁਆਇੰਟ, ਕੋਈ ਵੀ ਬੋਡੀ ਦਾ ਪਾਰਟਸ ਛੱਡਿਆ ਨਹੀਂ ਜਾਂਦਾ। ਉਹਨਾਂ ਦਾ ਕਲਰ ਤੋਂ ਵੇਖ ਕੇ ਪੂਰਾ ਧਿਆਨ ਦਿੱਤਾ ਜਾਂਦਾ, ਉਹਨਾਂ ਦੀ ਆਈਜ਼ ਦੇ ਉੱਤੇ ਪੂਰਾ ਧਿਆਨ ਦਿੱਤਾ ਜਾਂਦਾ, ਉਹਨਾਂ ਦੇ ਵਾਲਾਂ 'ਤੇ ਪੂਰਾ ਧਿਆਨ ਦਿੱਤਾ ਜਾਂਦਾ, ਹੱਥ ਦੀ ਮੂਵਮੈਂਟ 'ਤੇ ਧਿਆਨ ਦਿੱਤਾ ਜਾਂਦਾ, ਕਿਉਂਕਿ ਹਰ ਚੀਜ਼ ਦੇ। ਹੁਣ ਅਸੀਂ ਇੱਕ ਸਟੈਚੂ ਸਟੈਬਲਿਸ਼ ਕੀਤਾ ਆਪਣੇ ਪਹਿਲਵਾਨ ਦਾਰਾ ਸਿੰਘ ਜੀ ਦਾ।
ਅੱਛਾ, ਦਾਰਾ ਸਿੰਘ ਜੀ ਮਸ਼ਹੂਰ ਰੈਸਲਰ ਵੀ ਨੇ, ਫਿਲਮ ਐਕਟਰ ਵੀ ਰਹੇ ਨੇ।
ਉਹ ਫ੍ਰੀ ਸਟਾਈਲ ਕੁਸ਼ਤੀ ਜਿਹੜੀ ਇਹਨਾਂ ਨੇ ਲੜੀ ਸੀ, ਉਹਨਾਂ ਨੇ ਉਸ ਫੋਟੋ ਦੇ ਵਿੱਚ ਸਾਡੇ ਕੋਲ ਉਹਨਾਂ ਦੇ ਪਿੰਡ ਧਰਮਚੱਕ ਪਿੰਡ ਹੈ, ਜਿੱਥੇ ਪੰਜ ਪੰਜ ਦੋ ਹਜ਼ਾਰ ਚੌਵੀ ਨੂੰ ਉਹਨਾਂ ਦਾ ਉੱਥੇ ਉਦਘਾਟਨ ਕਰ ਰਹੇ ਆ ਜੀ। ਅਤੇ ਉਹ ਸਟੈਚੂ ਦੇ ਵਿੱਚ ਹੁਣ ਦਾਰਾ ਸਿੰਘ ਦਾ ਜੋ ਓਰੀਜਨਲ ਬਾਡੀ ਸੀ ਉਸ ਟਾਈਮ ਦੀ, ਉਹਦਾ ਬਕਾਇਦਾ ਉਹਦਾ ਵਰਕਿੰਗ ਕੀਤੀ ਗਈ ਆ, ਉਹਦਾ ਗ੍ਰਾਫੀਕਲ ਕੰਮ ਕੀਤਾ ਗਿਆ, ਉਹਦੇ ਮੁ- ਮੁਤਾਬਿਕ ਉਸ ਮਤਲਬ ਕਿ ਸਟੈਚੂ ਨੂੰ ਖੜ੍ਹਾ ਕੀਤਾ ਗਿਆ। ਉੱਥੋਂ ਦੀ ਜਿਹੜੀ ਪਬਲਿਕ ਹੈ, ਉਹਨਾਂ ਨੂੰ ਉਸ ਸਟੈਚੂ ਦੇ ਵਿੱਚ ਮਤਲਬ ਕਿ ਕੋਈ ਕਮੀ ਨਹੀਂ ਨਜ਼ਰ ਆਈ ਅਤੇ ਉਹਨਾਂ ਨੇ ਸਾਨੂੰ ਓਕੇ ਕੀਤਾ ਹੁਣ।
ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਉਸ ਸਮੇਂ ਦੀ ਜੋ ਵੀ ਉਹਨਾਂ ਦੀ ਬੋਡੀ ਸੀ, ਉਸ ਅਕੋਰਡਿੰਗ ਤੁਸੀਂ ਤਿਆਰ ਕੀਤਾ, ਕਿਸ ਤਰ੍ਹਾਂ ਫਿਰ ਉਸ ਟਾਈਮ ਦੀ ਉਹਨਾਂ ਦੀ ਤੁਸੀਂ ਪਹਿਲਾਂ ਪਿਕਸ ਮੰਗਵਾਈਆਂ, ਕਿਸ ਤਰ੍ਹਾਂ ਇਸ ਚੀਜ਼ ਨੂੰ ਜਿਹੜਾ ਹੈਂਡਲ ਕੀਤਾ?
ਸਰ, ਇਹਨਾਂ ਦੀਆਂ ਪਹਿਲੋਂ ਚਾਰੋਂ ਤਰਫ ਦੀਆਂ ਪਿਕਸ ਮੰਗਾਈਆਂ ਉਸ ਸਮੇਂ ਦੀਆਂ, ਜਿਹੜੀਆਂ ਉਹਨਾਂ ਨੇ ਫ੍ਰੀ ਸਟਾਈਲ ਕੁਸ਼ਤੀ ਲੜੀ ਸੀ ਉਸ ਟਾਈਮ 'ਤੇ।
ਉਸ ਸਮੇਂ ਦੀਆਂ।
ਜਿਹੜੀ ਫ੍ਰੀ ਸਟਾਈਲ ਉਹਨਾਂ ਨੇ ਵਿਦ ਸ਼ੂਜ਼ ਕੁਸ਼ਤੀ ਲੜਦੇ ਸੀ ਉਦੋਂ।
ਅੱਛਾ, ਸ਼ੂਜ਼ ਪਾ ਕੇ।
ਹਾਂਜੀ, ਜਿਹੜੀ ਫ੍ਰੀ ਸਟਾਈਲ ਕੁਸ਼ਤੀ ਹੁੰਦੀ ਸੀ ਉਸ ਟਾਈਮ ਵਿਦ ਸ਼ੂਜ਼ ਹੁੰਦੀ ਸੀ। ਉਹਨਾਂ ਦੇ ਉਸੇ ਸ਼ੂਜ਼ ਪਾਏ ਹੋਏ ਆ, ਸਭ ਕੁਝ ਹੁੰਦਾ ਉਹਨਾਂ ਦੇ ਪੂਰਾ ਕੰਪਾਸ ਦੇ ਨਾਲ ਉਹਨਾਂ ਦੀ ਪੂਰੀ ਬਾਡੀ ਨੂੰ ਕਵਰ ਕੀਤਾ ਗਿਆ ਵੱਲੋਂ, ਕਿੰਨੀ ਐਮ ਐਮ ਦੀ ਬਾਡੀ ਹੈ ਉਹਨਾਂ ਦੀ, ਚੈਸਟ ਕਿੰਨੀ ਹੈ ਉਹਨਾਂ ਦੇ, ਮਤਲਬ ਕਿ ਇਹ ਜਿਹੜੀ ਆਪਣੇ ਦਿਲ ਡੋਲ ਦੇ ਹੁੰਦੇ ਹੁੰਦੇ ਆ, ਉਹਨਾਂ ਦੀ ਬਾਜੂ ਸੀ, ਉਹਨਾਂ ਦੇ ਸਾਰੇ ਕੰਪਾਸ ਨਾਲ ਮਿਣਤੀ ਕਰਕੇ ਉਸ ਤੋਂ ਬਾਅਦ ਵਰਕਿੰਗ ਕੀਤੀ ਗਈ ਹੈ ਜੀ। ਅਤੇ ਜਿਹੜੀ ਉਸ ਟਾਈਮ 'ਤੇ ਦਾਰਾ ਸਿੰਘ ਪੱਗ ਬੰਨ੍ਹਦੇ ਸੀ ਇੱਕ ਦੇਸੀ ਟਾਈਪ, ਜਿਹੜਾ ਇਹਨਾਂ ਨੂੰ ਅਵਾਰਡ ਮਿਲਿਆ ਸੀ, ਉਹ ਵੀ ਉਹਨਾਂ ਨੂੰ ਪੱਗ ਵੀ ਉਸੇ ਤਰ੍ਹਾਂ ਬੰਨ੍ਹੀ ਗਈ ਹੈ ਜੀ।
ਤਾਂ ਭਾਜੀ, ਜੇਕਰ ਕਿਸੇ ਨੇ ਆਪਣਾ ਸਟੈਚੂ ਤਿਆਰ ਕਰਾਉਣਾ ਹੋਵੇ ਤਾਂ ਕੋਸਟ ਕਿੰਨੀ ਕੁ ਪੇ ਕਰਨੀ ਪੈਂਦੀ ਹੈ?
ਸਰ, ਜਿਹੜਾ ਫਸਟ ਸਟੈਚੂ ਦੀ ਜਿਹੜੀ ਪੇ ਹੈ, ਕੋਈ ਵੀ ਜਿਵੇਂ ਸਿੰਗਲ ਸਟੈਚੂ ਬਣਦਾ, ਜਿਹਦੀ ਕੋਈ ਕੁਆਂਟੀਟੀ ਨਹੀਂ ਹੈ, ਜਿਹੜਾ ਨੋਟ ਫੋਰ ਸੇਲ ਹੈ, ਉਹਦਾ ਘੱਟ ਤੋਂ ਘੱਟ ਨੀਅਰ ਅਬਾਊਟ ਇੱਕ ਲੱਖ ਵੀਹ ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦੀ ਹੈ ਜੀ ਆਰ ਸੀ ਸੀ ਤੋਂ। ਐਫ ਆਰ ਪੀ ਦਾ ਬਣਦਾ ਜੀ ਦੋ ਲੱਖ ਤੀਹ ਹਜ਼ਾਰ ਦਾ।
ਭਾਜੀ, ਥੋੜ੍ਹਾ ਜਿਹਾ ਇਹ ਵੀ ਐਕਸਪਲੇਨ ਕਰ ਦਿਓ ਤੁਸੀਂ ਆਰ ਸੀ ਸੀ ਕਿਹਨੂੰ ਬੋਲਦੇ ਆ, ਐਫ ਆਰ ਪੀ ਕਿਹਨੂੰ ਬੋਲਦੇ, ਜੇ ਕਿਉਂਕਿ ਜਿਹੜੇ ਸਾਡੇ ਸਰੋਤੇ ਨੇ ਉਹਨਾਂ ਨੂੰ ਇਸ ਚੀਜ਼ ਦਾ ਪਤਾ ਲੱਗ ਜੇ।
ਸਰ, ਆਰ ਸੀ ਸੀ ਹੁੰਦਾ ਜਿਵੇਂ ਅਸੀਂ ਸੀਮੈਂਟ ਵਗੈਰਾ ਯੂਜ਼ ਕਰਦੇ ਹਾਂ, ਜਿਵੇਂ ਆਰ ਸੀ ਸੀ ਜਿਵੇਂ ਲੈਂਟਰ ਪੈਂਦਾ ਆਮ ਨੋਰਮਲ ਘਰਾਂ ਦੇ ਵਿੱਚ, ਉਹਦੇ ਵਿੱਚ ਤੁਹਾਨੂੰ ਬਜਰੀ, ਸੀਮੈਂਟ, ਉਹਨੂੰ ਕਹਿੰਦੇ ਆਰ ਸੀ ਸੀ ਕਹਿੰਦੇ ਆ ਜੀ।
ਆਰ ਸੀ ਸੀ
ਜੀ ਆਰ ਸੀ ਹੁੰਦੀ ਹੈ ਫਾਈਬਰ ਤੇ ਸੀਮੈਂਟ ਦਾ ਮਿਸ਼ਰਣ, ਦੋਵਾਂ ਦਾ ਮਿਕਸ। ਇੱਕ ਹੁੰਦੀ ਹੈ ਜੀ F R P. F R P ਹੁੰਦੀ ਹੈ fibre glass resin. Fibre glass resin ਇੱਕ ਐਸਾ ਪ੍ਰੋਡਕਟ ਹੈ ਜਿਹੜਾ ਲਾਈਟ ਵੇਟ ਹੈ, ਉਹਦੀ ਬ੍ਰੇਕੇਜ ਕੋਈ ਨਹੀਂ ਹੈ ਜੀ। ਉਹਦੀ ਜਿਹੜੀ ਲਾਈਫ ਹੈ ਮਤਲਬ ਕਿ ਕਾਫੀ ਸਮੇਂ ਤੱਕ ਰਹਿੰਦੀ ਹੈ, ਜਦ ਤੱਕ ਉਹਦਾ ਜਿਸ ਬਿਲਡਿੰਗ 'ਤੇ ਸਟੈਬਲਿਸ਼ ਹੁੰਦਾ ਉਹਨੇ ਚਿਰ ਤੱਕ ਉਹ ਸਟੈਚੂ ਖੜ੍ਹੇ ਰਹਿੰਦੇ ਆ। ਇਸ ਤੋਂ ਬਾਅਦ ਆ ਜਾਂਦਾ ਜੀ ਸਟੈਚੂ ਦੀ ਕੁਆਲਿਟੀ ਆ ਜਾਂਦੀ ਹੈ ਮਾਰਬਲ ਦੇ ਵਿੱਚ, ਇੱਕ ਆ ਜਾਂਦੀ ਹੈ ਗਨ ਮੈਟਲ 'ਚ, ਇਸ ਤੋਂ ਬਾਅਦ ਆ ਜਾਂਦੀ ਸਿਲੀਕੋਨ 'ਚ। ਜਿਹੜੀ ਸਭ ਤੋਂ ਜ਼ਿਆਦਾ ਕੋਸਟ ਹੈ ਜੀ ਉਹ ਸਿਲੀਕੋਨ ਦੇ ਸਟੈਚੂ ਦੀ ਹੁੰਦੀ ਹੈ। ਉਹ ਛੇ ਫੁੱਟ ਦਾ ਜਿਹੜਾ ਸਟੈਚੂ ਆ, ਉਹਦੀ ਕੋਸਟ ਨੀਅਰ ਅਬਾਊਟ ਸਤਾਰਾਂ ਲੱਖ ਰੁਪਈਆ ਆਉਂਦੀ ਹੈ।
ਸਤਾਰਾਂ ਲੱਖ ਸਿਲੀਕੋਨ ਦਾ ਜਿਹੜਾ ਸ਼ਾਇਦ ਸਤਾਰਾਂ ਲੱਖ ਰੁਪਏ ਹੁੰਦੀ। ਭਾਜੀ, ਉਹਦਾ ਕਾਰਨ ਕੀ ਹੈ?
ਉਹ ਜਿਹੜਾ ਸਟੈਚੂ ਬਣਦਾ ਜੀ, ਉਹਦੇ ਵਿੱਚ ਜਿਹੜਾ ਪੂਰਾ ਬੋਡੀ ਪਾਰਟਸ ਇਸ ਤਰ੍ਹਾਂ ਹੁੰਦਾ ਜੇ ਕਿ ਓਰੀਜਨਲ ਜੋ ਬੰਦੇ ਦਾ ਜਨਮ ਹੁੰਦਾ ਜਿਵੇਂ ਬਿਲਕੁਲ ਬਾਡੀ ਉਸ ਤਰ੍ਹਾਂ ਦੀ ਹੁੰਦੀ ਹੈ। ਉਹਦੀਆਂ ਆਈਜ਼ ਵੀ ਓਰੀਜਨਲ ਲਗਾਈਆਂ ਜਾਂਦੀਆਂ, ਦੰਦ ਵੀ ਓਰੀਜਨਲ ਲਗਾਏ ਜਾਂਦੇ ਆ, ਉਹਨਾਂ ਦੇ ਵਾਲ ਵੀ ਓਰੀਜਨਲ ਲਗਾਏ ਜਾਂਦੇ ਆ। ਸਿਰਫ ਉਹ ਬੋਲ ਨਹੀਂ ਸਕਦਾ, ਬਾਕੀ ਤੁਸੀਂ ਉਹਨੂੰ ਕਹਿ ਦੇਖ ਕੇ ਇਹ ਨਹੀਂ ਕਹਿ ਸਕਦੇ ਕੋਈ ਬੰਦਾ ਹੈ ਕਿ ਨਹੀਂ ਹੈ।
ਮਤਲਬ ਇਹ ਕਹਿ ਸਕਦੇ ਸਿਰ ਵਿੱਚ ਰੂਹ ਹੀ ਨਹੀਂ ਹੈਗੀ।
ਬਸ ਸਿਰਫ ਉਹ 'ਚ ਰੂਹ ਨਹੀਂ ਹੈ, ਬਾਕੀ ਉਹ 'ਚ ਸਭ ਕੁਛ ਹੈ ਜੀ।
ਤਾਂ ਭਾਜੀ, ਤਿਆਰ ਕੀਤਾ ਜੀ ਹਲੇ ਤੱਕ ਤੁਸੀਂ ਫਿਰ ਸਿਲੀਕੋਨ ਦਾ?
ਸਿਲੀਕੋਨ ਦਾ ਗੋਬਿੰਦਗੜ੍ਹ ਕਿਲ੍ਹੇ 'ਚ ਸਾਡੀ ਟੀਮ ਨੇ ਸਟੈਚੂ ਤਿਆਰ ਕੀਤੇ ਆ ਕਾਫੀ। ਉਹ 'ਚ ਕੁਛ ਨਿਹੰਗ ਸਿੰਘਾਂ ਦੇ ਗੱਤਕਾ ਖੇਡਦੇ ਸਟੈਚੂ ਸੀ, ਮਹਾਰਾਜਾ ਰਣਜੀਤ ਸਿੰਘ ਦਾ ਸਟੈਚੂ ਸੀ ਕੁਰਸੀ 'ਤੇ ਬੈਠੇ ਆ। ਇੱਕ ਸਟੈਚੂ ਹੋਰ ਸਾਨੂੰ ਇੱਕ ਔਡਰ ਆ ਰਿਹਾ ਵੀਹ ਫੁੱਟ ਉੱਚਾ, ਕਿਸੇ ਕਲੋਨੀ ਦੇ ਬਾਹਰ ਲੱਗਣਾ। ਉਹਨਾਂ ਨੇ ਸਾਡੇ ਕੋਲ ਮਹਾਰਾਜਾ ਰਣਜੀਤ ਸਿੰਘ ਕੁਰਸੀ 'ਤੇ ਬੈਠੇ ਹੋਏ। ਉਹ ਆਈਡੀਆ ਹੈ ਜਿੱਥੋਂ ਤੱਕ ਮੇਰਾ ਐਫ ਆਰ ਪੀ 'ਚ ਬਣੇਗਾ।
ਤੁਸੀਂ ਦੱਸ ਰਹੇ ਸੀ ਕਿ ਸਟੈਚੂ ਆਫ ਲਿਬਰਟੀ ਵੀ ਤਿਆਰ ਕਰ ਰਹੇ ਹੋ ਤੁਸੀਂ।
ਸਟੈਚੂ ਆਫ ਲਿਬਰਟੀ ਸਰ ਇੱਕ ਕਲੋਨੀ ਇੱਥੇ ਜਿਵੇਂ ਬਣ ਰਹੀਆਂ, ਜਿਵੇਂ ਆਰਕੀਟੈਕਟਸ ਵਗੈਰਾ ਸਾਨੂੰ ਆਰਡਰ ਦਿੰਦੇ ਆ। ਇੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਕਲੋਨੀ ਬਣ ਰਹੀ ਆ, ਉਹਨਾਂ ਨੇ ਸਾਨੂੰ ਇੱਕ ਆਰਡਰ ਭੇਜਿਆ, ਦੋ ਪੀਸ ਲੱਗ ਰਹੇ ਆ ਜੀ ਲਿਬਰਟੀ ਆਫ ਸਟੈਚੂ ਦੇ। ਨੀਅਰ ਅਬਾਊਟ ਇਹ ਸਟੈਚੂ ਪੰਦਰਾਂ ਵੀਹ ਦਿਨ ਤੱਕ ਰੈਡੀ ਹੋ ਜਾਣਗੇ, ਇਹਨਾਂ ਦੀ ਅਸੀਂ ਫੋਟੋਗ੍ਰਾਫ ਤੁਹਾਨੂੰ ਦੇ ਦਿਆਂਗੇ।
ਤਾਂ ਭਾਜੀ, ਹੁਣ ਫਿਰ ਜਿਹੜੇ ਲੋਕ ਨੇ, ਜਿਹੜੇ ਕਸਟਮਰ ਨੇ, ਕਿਸ ਤਰ੍ਹਾਂ ਸੰਪਰਕ ਕਿਸ ਤਰ੍ਹਾਂ ਕਰਦੇ ਤੁਹਾਡੇ ਨਾਲ?
ਸਰ, ਸਤਾਈ ਇਅਰਸ ਤੋਂ ਅਸੀਂ ਵਰਕ ਕਰ ਰਹੇ ਹਾਂ, ਜਿਵੇਂ ਮਾਊਥ ਟੂ ਮਾਊਥ ਇੱਕ ਸਭ ਤੋਂ ਵਧੀਆ। ਹੁਣ ਤਾਂ ਚਲੋ ਸੋਸ਼ਲ ਮੀਡੀਆ ਆ ਗਿਆ ਵਾ, ਸੋਸ਼ਲ ਮੀਡੀਆ ਕਰਕੇ ਵੀ ਹੁਣ ਚਲੋ ਸਾਨੂੰ ਬਹੁਤ ਇਹਦਾ ਐਡਵਾਂਟੇਜ ਮਿਲੀ ਆ। ਪਹਿਲਾਂ ਮਾਊਥ ਟੂ ਮਾਊਥ ਵਰਕ ਹੁੰਦਾ ਸੀ, ਜਿਵੇਂ ਕਿਸੇ ਨੇ ਸਟੈਚੂ ਲੱਗਾ ਉੱਥੇ ਜਿਹੜੇ ਮੂਰਤ ਹੁੰਦਾ ਸੀ, ਉੱਥੇ ਸੌ ਤੋਂ ਉੱਤੇ ਪਬਲਿਕ ਆਈ, ਹਰ ਕੋਈ ਪੁੱਛਦਾ ਜੀ ਸਟੈਚੂ ਕਿੰਨੇ ਬਣਾਇਆ, ਜਿਹਨੂੰ ਅੱਛਾ ਲੱਗਣਾ ਉਹਨੇ ਪੁੱਛਣਾ ਹੀ ਪੁੱਛਣਾ। ਉਸ ਤੋਂ ਬਾਅਦ ਮਾਊਥ ਟੂ ਮਾਊਥ ਸਾਡੀ ਮਤਲਬ ਕਿ ਐਡਵਰਟਾਈਜ਼ਮੈਂਟ ਹੁੰਦੀ ਗਈ ਅਤੇ ਅੱਜ ਸੋਸ਼ਲ ਮੀਡੀਆ ਨੇ ਤਾਂ ਬਹੁਤ ਜ਼ਿਆਦਾ ਕਰ ਦਿੱਤੀ ਹੈ। ਹੁਣ ਅਸੀਂ ਪਿੱਛੇ ਇੱਕ ਥਾਈਲੈਂਡ ਗਏ ਸੀ ਆਪਾਂ, ਸਾਨੂੰ ਬੈਂਕੋਕ ਤੋਂ ਆਰਡਰ ਮਿਲਿਆ ਸੀ ਨੌਨ ਚੌਂਕ ਥਾਈ ਬੈਂਕੋਕ ਦੇ ਵਿੱਚ। ਉੱਥੇ ਹਨੂੰਮਾਨ ਜੀ ਦਾ ਪਹਿਲਾ ਮੰਦਿਰ ਬਣ ਰਿਹਾ ਥਾਈਲੈਂਡ ਦੇ ਵਿੱਚ, ਉੱਥੇ ਅਸੀਂ ਬਾਰਾਂ ਫੁੱਟ ਦਾ ਪੰਜ ਮੁਖੀ ਹਨੂੰਮਾਨ ਬਣਾ ਕੇ ਆ ਰਹੇ ਹਾਂ।
ਹੂੰ ਤਾਂ ਭਾਜੀ, ਜੇਕਰ ਕਿਸੇ ਨੇ ਤੁਹਾਡੇ ਕੋਲੋਂ ਹੁਣ ਤੁਹਾਨੂੰ ਆਰਡਰ ਕਰਨਾ ਹੋਵੇ ਤਾਂ ਆਪਣਾ ਐਡਰੈਸ ਔਰ ਮੋਬਾਈਲ ਨੰਬਰ ਸਾਂਝਾ ਕਰ ਦਿਓ।
ਸਰ, ਮੇਰਾ ਜਿਹੜਾ ਐਡਰੈਸ ਹੈ ਗੋਲਡਨ ਗੇਟ ਬਾਈਪਾਸ, ਅੰਮ੍ਰਿਤਸਰ, ਅਤੇ ਮੇਰਾ ਮੋਬਾਈਲ ਨੰਬਰ ਹੈ nine eight double five two five double one six five. ਇੱਥੇ ਤੁਸੀਂ ਕੋਈ ਵੀ ਆਪਣਾ ਔਡਰ ਪਲੇਸ ਕਰ ਸਕਦੇ ਹੋ ਇਸ ਨੰਬਰ ਦੇ ਉੱਤੇ। ਮੇਰਾ ਦੂਸਰਾ ਨੰਬਰ ਹੈ nine two one six four five double one six four.
ਤਾਂ ਭਾਜੀ, ਹੁਣ ਤੱਕ ਦਾ ਸਭ ਤੋਂ ਡਿਫੀਕਲਟ ਕੰਮ ਤੁਹਾਡਾ ਕਿਹੜਾ ਰਿਹਾ?
ਸਰ, ਡਿਫੀਕਲਟ ਕੰਮ ਸਾਰੇ ਹੀ ਹੁੰਦੇ ਆ, ਕਿਉਂਕਿ ਹਰ ਵਾਰੀ ਇੱਕ ਨਵਾਂ ਵਰਕ ਆਉਂਦਾ, ਉਹਨੂੰ ਕੀਤਾ ਨਹੀਂ ਹੁੰਦਾ। ਜਦੋਂ ਨਵਾਂ ਵਰਕ ਆਉਂਦਾ ਤਾਂ ਡਿਫੀਕਲਟੀ ਹੈ, ਪਰ ਉਹਨੂੰ ਕਰਨਾ ਸਾਡਾ ਕੰਮ ਹੈ।
ਹੂੰ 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 ਠੀਕ ਹੈ ਬਾਈ, ਧੰਨਵਾਦ।
ਓਕੇ ਭਾਅ ਜੀ।
ਸੋ ਇਹ ਸਨ ਸਾਡੇ ਨਾਲ ਬਬਲੂ ਆਰਟਿਸਟ, ਜਿਨ੍ਹਾਂ ਦੁਆਰਾ ਦੇਸ਼ ਦੇ ਨਾਲ ਨਾਲ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਹੁਣ ਆਪਣੀ ਕਲਾ ਦਿਖਾਈ ਜਾ ਰਹੀ ਹੈ। ਸੋ ਤੁਸੀਂ ਜੇਕਰ ਕਿਸੇ ਵੀ ਤਰ੍ਹਾਂ ਦਾ ਕੋਈ ਸਟੈਚੂ ਤਿਆਰ ਕਰਵਾਉਣਾ ਚਾਹੁੰਦੇ ਹੋ, ਜਿਵੇਂ ਇਹਨਾਂ ਦੱਸਿਆ ਕਿ ਜੇਕਰ ਤੁਸੀਂ ਆਪਣਾ ਵੀ ਸਟੈਚੂ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ। ਇਹਨਾਂ ਨੇ ਆਪਣਾ ਮੋਬਾਈਲ ਨੰਬਰ ਤੇ ਐਡਰੈਸ ਤੁਹਾਡੇ ਨਾਲ ਸਾਂਝਾ ਕਰ ਦਿੱਤਾ, ਸੋ ਤੁਸੀਂ ਇਹਨਾਂ ਨਾਲ ਸੰਪਰਕ ਸਾਧ ਸਕਦੇ ਹੋ। ਤੁਸੀਂ T B N ਨਾਲ ਜੁੜੇ ਹੋਏ ਸੀ, ਅੰਮ੍ਰਿਤਸਰ ਤੋਂ ਪ੍ਰਦੀਪ ਅਰੋੜਾ।